ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ। ਗੁਰਬਾਣੀ ਵਿਆਕਰਨ ਦੇ ਅਨੁਸਾਰ ਪਾਠ ਕਿਵੇਂ ਕਰਨਾ ਹੈ, ਸਿਹਾਰੀ, ਵਿਹਾਰੀ, ਔਂਕੜ, ਇਹ ਲਗਾ ਮਾਤਰਾ ਕਿਵੇਂ ਸਤਿਗੁਰ ਨੇ ਵਰਤੀਆਂ ਨੇ, ਥੋੜ੍ਹਾ ਥੋੜ੍ਹਾ ਸਹਿਜੇ ਸਹਿਜੇ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ। ਅੱਜ ਜੋ ਗੁਰਬਾਣੀ ਲਿਖਤ ਦੇ ਵਿੱਚ ਇੱਕ ਨਿਯਮ ਹੈ ਕਿ ਜਦੋਂ ਨਾਉਂ ਦੇ ਆਖਰੀ ਅੱਖਰ ਨੂੰ ਬਿਹਾਰੀ ਲੱਗੀ ਹੋਵੇ ਔਰ ਬਿੰਦੀ ਲੱਗੀ ਹੋਵੇ, ਉਹ ਬਹੁਵਚਨ ਦਾ ਰੂਪ ਹੁੰਦਾ ਹੈ। ਉਸ ਨੂੰ ਬਹੁਵਚਨ ਦੇ ਰੂਪ ਦੇ ਵਿੱਚ ਸਤਿਗੁਰ ਨੇ ਵਰਤਿਆ ਹੋਇਆ ਹੈ। ਇਹ ਨਿਯਮ ਦੇ ਤਹਿਤ ਇੱਕ ਸ਼ਬਦ ਹੈ ਜਿਹੜਾ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਗੁਰਬਾਣੀ ਦੇ ਵਿੱਚ ਤਿੰਨ ਰੂਪ ਨੇ ਇਸ ਸ਼ਬਦ ਦੇ, ਰਾਰੇ ਨੂੰ ਔਂਕੜ, ਖੱਖੇ ਨੂੰ ਬਿਹਾਰੀ, ਔਰ ਰਾਰੇ ਨੂੰ ਔਂਕੜ, ਖੱਖੇ ਨੂੰ ਬਿਹਾਰੀ ਅੱਪਰ ਬਿੰਦੀ, ਰੁੱਖੀ, ਇਹਨੂੰ ਰੁੱਖੀ ਕਹਿ ਲਈਏ, ਇੱਕ ਰੁੱਖੀ ਇੱਕ ਰੁੱਖੀ, ਜਾਂ ਫਿਰ ਰਾਰੇ ਨੂੰ ਦਲੈਂਕੜ, ਖੱਖੇ ਨੂੰ ਬਿਹਾਰੀ ਅੱਪਰ ਬਿੰਦੀ, ਰੂਖੀਂ, ਇਹ ਸ਼ਬਦ ਵਰਤਿਆ ਗਿਆ। ਆਓ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਜਿਹੜੀਆਂ ਹੈ ਉਹਨਾਂ ਨੂੰ ਸਮਝੀਏ ਤੇ ਨਾਲ ਇਸ ਸ਼ਬਦ ਨੂੰ ਸਮਝੀਏ। ਜਿਵੇਂ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਰੂਖੀਂ ਬਿਰਖੀਂ ਊਡੋਂ ਭੂਖਾ ਪੀਵਾਂ ਨਾਮ ਸੁਭਾਈ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਮਲ੍ਹਾਰ ਰਾਗ ਦੇ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ ਜਿਹਦੀ ਰਹਾਉ ਦੀ ਪੰਕਤੀ ਹੈ, ਰੈਨ ਬਬੀਹਾ ਬੋਲਿਓ ਮੇਰੀ ਮਾਈ। ਰਾਤ ਦੇ ਵੇਲੇ ਬਬੀਹਾ ਬੋਲਿਆ। ਸਤਿਗੁਰੂ ਜੀ ਰੱਬ ਦੀ ਯਾਦ ਵਿੱਚ ਜੁੜੇ ਸਨ। ਬਬੀਹੇ ਦੇ ਬੋਲਣ ਤੋਂ ਪਹਿਲਾਂ ਮਾਤਾ ਨੇ ਕਿਹਾ ਸੀ, ਮਾਂ ਤ੍ਰਿਪਤਾ ਨੇ, ਕਿ ਨਾਨਕ ਜੀ ਸੋ ਜਾਓ, ਸਮਾਂ ਬਹੁਤ ਹੋ ਗਿਆ, ਇਸ ਵੇਲੇ ਤਾਂ ਪੰਛੀ ਵੀ ਸੋ ਗਏ ਨੇ। ਐਨੀ ਦੇਰ ਨੂੰ ਬਬੀਹਾ ਬੋਲਿਆ। ਸਤਿਗੁਰੂ ਨੇ ਕਿਹਾ, ਮਾਤਾ ਆਹ ਬਬੀਹਾ ਜਦੋਂ ਜਾਗਦਾ ਪਿਆ ਇਹ ਸੁਆਂਤੀ ਬੂੰਦ ਦੀ ਖਾਤਰ ਬੋਲਦਾ ਹੈ, ਮੈਂ ਆਪਣੇ ਮਾਲਕ ਦੀ ਖਾਤਰ ਬੋਲਦਾ, ਇਸ ਕਰਕੇ ਇਹਦੇ ਵੱਲ ਦੇਖ ਕੇ ਮੈਨੂੰ ਆਪਣੇ ਮਾਲਕ ਦੀ ਯਾਦ ਆਉਂਦੀ ਹੈ। ਤੋ ਸਤਿਗੁਰੂ ਜੀ ਇਹ ਗੱਲ ਕਹਿੰਦੇ ਨੇ, ਰੈਨ ਬਬੀਹਾ ਬੋਲਿਓ ਮੇਰੀ ਮਾਈ। ਹੇ ਮਾਂ, ਰਾਤ ਦੇ ਵੇਲੇ ਬਾਬੀਹਾ ਬੋਲਿਆ, ਉਹਦੇ ਬੋਲਣ ਨਾਲ ਮੇਰੇ ਅੰਦਰ ਧੂਹ ਪਈ ਕਿ ਮੈਂ ਵੀ ਆਪਣੇ ਪਤੀ ਪਰਮਾਤਮਾ ਨੂੰ ਮਿਲਾਂ, ਰੱਬ ਨੂੰ ਮਿਲਾਂ। ਉਸੇ ਸ਼ਬਦ ਦੇ ਵਿੱਚ ਇਹ ਪੰਕਤੀ ਹੈ, ਰੂਖੀਂ ਬਿਰਖੀਂ ਊਡੋਂ ਭੂਖਾ।
ਕਿ ਬਬੀਹਾ ਇਸ ਤਰ੍ਹਾਂ ਕਹਿ ਰਿਹਾ ਕਿ ਮੈਂ ਰੁੱਖਾਂ ਦੇ ਉੱਤੇ, ਬਿਰਖਾਂ ਦੇ ਉੱਤੇ, ਦਰਖਤਾਂ ਦੇ ਉੱਤੇ ਉੱਡਦਾ ਭੁੱਖਾ ਸਵਾਂਤੀ ਬੂੰਦ ਦੀ ਖਾਤਰ ਤੜਫ ਰਿਹਾ ਹਾਂ ਤੇ ਮੈਂ ਹਜੇ ਭੁੱਖਾ ਹੀ ਹਾਂ, ਮਿਲੀ ਨਹੀਂ ਹੈ, ਪਰ ਅੰਦਰ ਤੜਫਣਾ ਬਹੁਤ ਹੈ। ਇਸੇ ਤਰੀਕੇ ਦੇ ਨਾਲ ਕਹਿੰਦੇ ਉਹਦੇ ਵੱਲ ਦੇਖ ਕੇ ਪੀਵਾ ਨਾਮ ਸੁਭਾਈ ਸੁਭਾਈ, ਮੈਂ ਵੀ ਉਸ ਪਰਮਾਤਮਾ ਪਰਮੇਸ਼ਰ ਦੇ ਨਾਮ ਨੂੰ, ਅੰਮ੍ਰਿਤ ਨੂੰ ਪੀਵਾਂ। ਜਿਵੇਂ ਉਹਦੇ ਅੰਦਰ ਤੜਫਣਾ ਹੈ, ਉਹ ਮੇਰੇ ਅੰਦਰ ਵੀ ਤੜਫਣਾ ਹੋਵੇ। ਤੋ ਇੱਥੇ ਰੂਖੀਂ, ਰਾਰੇ ਨੂੰ ਦੁਲੈਂਕੜ, ਖੱਖੇ ਬਿਹਾਰੀ, ਅੱਪਰ ਬਿੰਦੀ, ਰੂਖੀਂ ਬਹੁਵਚਨ ਸ਼ਬਦ ਹੈ। ਰੁੱਖਾਂ ਅਰਥ ਹੈ ਰੁੱਖਾਂ, ਬਹੁਵਚਨ ਦੇ ਰੂਪ ਦੇ ਵਿੱਚ ਹੈ। ਗੁਰ ਨਾਨਕ ਕਉ ਪ੍ਰਭੂ ਦਿਖਾਇਆ, ਜਲ ਥਲ ਤ੍ਰਿਭਵਨ ਰੁੱਖੀਂ। ਰਾਰੇ ਨੂੰ ਔਂਕੜ, ਖੱਖੇ ਬਿਹਾਰੀ ਹੈ, ਪਰ ਇਹ ਬਹੁਵਚਨ ਰੂਪ ਦੇ ਵਿੱਚ ਹੈ, ਇਸ ਕਰਕੇ ਬਿੰਦੀ ਲਾ ਕੇ ਪਾਠ ਕਰਨਾ ਹੋਵੇਗਾ। ਰੁੱਖੀਂ ਕਿ ਗੁਰੂ ਨਾਨਕ ਨੂੰ, ਨਾਨਕ ਨੂੰ ਪਰਮਾਤਮਾ ਪਰਮੇਸ਼ਰ ਗੁਰੂ ਨੇ ਦਿਖਾ ਦਿੱਤਾ ਨਾਨਕ ਨੂੰ। ਕਿੱਥੇ ਕਿੱਥੇ ਦਿਖਾਇਆ? ਜਲ ਵਿੱਚ, ਥਲ ਵਿੱਚ, ਤਿੰਨਾਂ ਲੋਕਾਂ ਵਿੱਚ, ਰੁੱਖਾਂ ਵਿੱਚ, ਹਰ ਇੱਕ ਜਗ੍ਹਾ ਹੀ। ਤੋ ਇੱਥੇ ਪਾਠ ਹੋਵੇਗਾ ਰੁੱਖੀਂ, ਰਾਰੇ ਨੂੰ ਔਂਕੜ, ਖੱਖੇ ਬਿਹਾਰੀ ਹੈ, ਬਿੰਦੀ ਲਾ ਕੇ ਪਾਠ ਕਰਨਾ, ਰੁੱਖੀਂ ਬਹੁਵਚਨ ਸ਼ਬਦ ਹੈ। ਨਾ ਸਤ ਰੁੱਖੀਂ ਬਿਰਖੀਂ ਪੱਥਰ, ਆਪ ਤੁਸ਼ਾਵਹਿ ਦੁਖ ਸਹਿ। ਦਰਖਤ ਜਿਹੜੇ ਆਪਣੇ ਆਪ ਨੂੰ ਕਟਾਉਂਦੇ ਨੇ, ਪੱਥਰ ਘੜਿਆ ਜਾਂਦਾ ਹੈ ਔਰ ਇਸ ਤਰੀਕੇ ਦੇ ਨਾਲ ਇਹ ਜੜ ਰੂਪ ਹੋਣ ਦੇ ਵਿੱਚ ਵੀ ਆਪਣੇ ਆਪ ਨੂੰ ਘੜਾਉਂਦੇ ਨੇ, ਭਾਵ ਪੱਥਰ ਘੜਾਉਂਦਾ ਹੈ, ਦਰਖਤ ਆਪਣੇ ਆਪ ਨੂੰ ਕਟਾਉਂਦੇ ਨੇ। ਆਪ ਤੁਸ਼ਾਵਹਿ ਦੁਖ ਸਹਿ, ਤੁਸ਼ਾਵਹਿ ਦਾ ਅਰਥ ਹੁੰਦਾ ਕਟਾਉਣਾ, ਬੜਾ ਦੁੱਖ ਪਾਉਂਦੇ ਇਸ ਤਰੀਕੇ ਦੇ ਨਾਲ ਕਟਾਉਂਦੇ ਨੇ। ਦਰਖਤ ਨੂੰ ਜਿੰਦਾ ਗਿਣਿਆ ਜਾਂਦਾ ਕਿ ਜਿੰਦਾ ਹੈ, ਜਦੋਂ ਬੂਟਾ ਵੱਢਿਆ ਜਾਂਦਾ ਉਹਦੇ ਵਿੱਚੋਂ ਪਾਣੀ ਨਿਕਲਦਾ ਹੈ ਔਰ ਬੜਾ ਦੁੱਖ ਪਾਉਂਦੇ ਨੇ। ਇਸ ਤਰੀਕੇ ਦੇ ਨਾਲ ਜਿਹੜੇ ਸਾਧਨਾ ਸਾਧ ਨੇ ਪੁੱਠੇ ਲਟਕਦੇ ਨੇ, ਬੜੇ ਦੁੱਖ ਪਾਉਂਦੇ ਨੇ। ਜਿਵੇਂ ਦਰਖਤਾਂ ਨੂੰ ਸੱਤ ਤੋਂ ਭਾਵ ਹੈ ਸਿੱਧੀ, ਸਿੱਧੀ ਦੀ ਪ੍ਰਾਪਤੀ ਨਹੀਂ ਹੋਈ, ਤਾਂ ਐਸੇ ਜੜ ਰੂਪ ਲੋਕਾਂ ਨੂੰ ਵੀ ਸਿੱਧੀ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਇੱਥੇ ਜਿਹੜਾ ਸ਼ਬਦ ਹੈ ਰੁੱਖੀ, ਇਹ ਵੀ ਬਹੁਵਚਨ ਰੂਪ ਦੇ ਵਿੱਚ ਹੈ, ਰੁੱਖੀ, ਇਹਨੂੰ ਵੀ ਬਿੰਦੀ ਲਾ ਕੇ ਪਾਠ ਕਰਨਾ, ਰੁੱਖੀ। ਹੁਣ ਇੱਕ ਪੰਕਤੀ ਗੁਰਬਾਣੀ ਦੇ ਵਿੱਚ ਹੈ, ਹਰ ਰੁੱਖੀ ਰੋਟੀ ਖਾਏ ਸੰਭਾਲੇ, ਕਿ ਹਰੀ ਪ੍ਰਮਾਤਮਾ ਨੂੰ ਰੁੱਖੀ ਰੋਟੀ ਖਾ ਕੇ ਵੀ ਸੰਭਾਲਣਾ, ਉਹਨੂੰ ਚੇਤੇ ਕਰਨਾ, ਨਾਮ ਜਪਣ ਵਾਲਾ ਸੰਭਾਲਦਾ ਹੈ। ਸਤਿਗੁਰ ਕਹਿੰਦੇ ਮੈਂ ਸੰਭਾਲਦਾ ਹਾਂ, ਰੁੱਖੀ ਮਿੱਸੀ ਖਾ ਕੇ ਵੀ ਰੱਬ ਨੂੰ ਚੇਤੇ ਰੱਖਦਾ ਹਾਂ। ਬਾਬਾ ਫਰੀਦ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਝੋਪੜੀ ਨਾ ਤਰਸਾਏ ਜੀਓ।
ਕਿ ਰੁੱਖੀ ਸੁੱਖੀ ਖਾਏ ਕੇ। ਇੱਥੇ ਰੁੱਖੀ ਪਾਠ ਹੈ, ਇਹਨੂੰ ਰੁੱਖੀ ਨਹੀਂ ਪੜ੍ਹਨਾ ਹੈ, ਇਹਨੂੰ ਰੁੱਖੀ ਕਹਿਣਾ ਹੈ। ਰੁੱਖੀ ਦਾ ਮਤਲਬ ਹੈ ਸਾਦਾ ਖਾਣਾ, ਬਿਲਕੁਲ ਸਾਦਾ ਭੋਜਨ। ਰੁੱਖੀ ਮਿੱਸੀ ਭਾਵ ਮਿਹਨਤ ਵਾਲੀ ਕਮਾਈ। ਸੋ ਰੁੱਖੀ ਇੱਥੇ ਪਾਠ ਹੈ ਰੁੱਖੀ। ਅਸੀਂ ਦੇਖਿਆ ਗੁਰਬਾਣੀ ਦੇ ਵਿੱਚ ਕਿਤੇ ਪਾਠ ਹੈ ਜਿੱਥੇ ਬਹੁਵਚਨ ਰੂਪ ਦੇ ਵਿੱਚ, ਉੱਥੇ ਹੈ ਰੁੱਖੀਂ। ਰਾਰੇ ਨੂੰ ਕਿਤੇ ਦਲੈਂਕੜ ਲੱਗੀ ਹੋਈ, ਉਹਨੂੰ ਕਹਿਣਾ ਰੂਖੀਂ ਜਦੋਂ ਬਹੁਵਚਨ ਰੂਪ ਦੇ ਵਿੱਚ ਹੋਵੇਗਾ। ਪਰ ਜਦੋਂ ਇਸਤਰੀਲਿੰਗ ਰੂਪ ਦੇ ਵਿੱਚ ਇੱਕ ਵਚਨ ਹੋਵੇਗਾ, ਜਿਵੇਂ ਹਰ ਰੁੱਖੀ ਰੋਟੀ ਖਾਏ ਸਮਾਲੇ, ਇਹ ਇਸਤਰੀਲਿੰਗ ਰੂਪ ਦੇ ਵਿੱਚ ਹੈ ਔਰ ਇੱਕ ਵਚਨ ਹੈ, ਇਸ ਕਰਕੇ ਇਹਦਾ ਪਾਠ ਹੋਵੇਗਾ ਰੁੱਖੀ। ਰੁੱਖੀ ਸੁੱਖੀ ਖਾਏ ਕੈ, ਇੱਥੇ ਵੀ ਇਸਤਰੀਲਿੰਗ ਰੂਪ ਦੇ ਵਿੱਚ ਹੈ ਔਰ ਇੱਕ ਵਚਨ ਰੂਪ ਦੇ ਵਿੱਚ ਹੈ, ਇੱਥੇ ਵੀ ਪਾਠ ਹੋਵੇਗਾ ਰੁੱਖੀ। ਸੋ ਗੁਰਬਾਣੀ ਦੇ ਵਿੱਚ ਰੁੱਖੀ, ਰੁੱਖੀਂ ਜਾਂ ਰੂਖੀਂ, ਇਹ ਅਸੀਂ ਗੁਰਬਾਣੀ ਦੇ ਵਿੱਚ ਦੇਖ ਕੇ ਪੰਕਤੀ ਅਰਥ ਅਨੁਸਾਰ ਪਾਠ ਕਰਨੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।